ਲੋਕ ਸਭਾ ਚੋਣਾਂ ਦੌਰਾਨ ਮੈਡੀਕਲ ਰਿਲੀਫ ਤੇ ਡਿਊਟੀ ਕਟਾਉਣ ਤੇ ਛੁੱਟੀ ਤੇ ਜਾਣ ਵਾਲੇ ਮੁਲਾਜ਼ਮਾਂ ਨੂੰ ਉਦੋਂ ਭਾਜੜਾਂ ਪੈ ਗਈਆਂ ਜਦ ਪ੍ਰਸ਼ਾਸਨ ਵੱਲੋਂ ਉਕਤ ਮੁਲਾਜ਼ਮਾਂ ਨੂੰ ਦੁਬਾਰਾ ਮੈਡੀਕਲ ਵੈਰੀਫਿਕੇਸ਼ਨ ਕਰਨ ਦੇ ਹੁਕਮ ਦਿੱਤੇ ਗਏ। ਤਸਵੀਰਾਂ ਸ੍ਰੀ muktsar sahib ਦੀਆਂ ਨੇ, ਜਿੱਥੇ ਡਿਪਟੀ ਕਮਿਸ਼ਨਰ ਨੇ ਡਾਕਟਰਾਂ ਤੇ ਮੁਲਾਜ਼ਮਾਂ ਨੂੰ ਦੁਬਾਰਾ ਮੈਡੀਕਲ ਕਰਨ ਤੇ ਕਰਵਾਉਣ ਦੇ ਹੁਕਮ ਜਾਰੀ ਕੀਤੇ ਨੇ, ਜਿਸ ਤੋਂ ਬਾਅਦ ਮੁਲਾਜ਼ਮ ਸਰਕਾਰੀ ਹਸਪਤਾਲ ਪਹੁੰਚੇ ਅਤੇ ਦੁਬਾਰਾ ਮੈਡੀਕਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਮਓ ਸਿਵਲ ਹਸਪਤਾਲ ਸ਼੍ਰੀ muktsar ਸਾਹਿਬ ਨੇ ਕਿਹਾ ਹੈ ਕਿ ਹੁਕਮਾਂ ਦੇ ਮੁਤਾਬਕ ਪੰਜ ਡਾਕਟਰਾਂ ਦਾ ਪੈਨਲ ਬਣਾਇਆ ਗਿਆ ਹੈ, ਜਿਨ੍ਹਾਂ ਦੀ ਰਿਪੋਰਟ ਦੇ ਆਧਾਰ ਤੇ ਹੀ ਮੁਲਾਜ਼ਮਾਂ ਨੂੰ ਛੁੱਟੀ ਦਿੱਤੀ ਜਾਵੇਗੀ।
ਮਾਨਯੋਗ ਡੀਸੀ ਸਾਹਿਬ ਵੱਲੋਂ ਮਾਨਯੋਗ ਸਿਵਲ ਸਰਜਨ ਮੈਡਮ ਨੂੰ ਲੈਟਰ ਪ੍ਰਾਪਤ ਹੋਈ ਸੀਗੀ ਕਿ ਜਿਹੜੇ ਵੀ ਕੈਂਡੀਡੇਟਸ ਨੇ ਚੋਣ ਜ- ਵੇਲੇ ਡਿਊਟੀ ਲੱਗੀ, ਲੋਕ ਸਭਾ ਚੋਣਾਂ ਵੇਲੇ ਡਿਊਟੀ ਲੱਗੀ ਸੀ, ਉਹਨਾਂ ਨੇ ਮੈਡੀਕਲ ਪ੍ਰੋਡਿਊਸ ਕੀਤੇ ਸੀ ਉੱਥੇ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਕਿ ਉਹਨਾਂ ਦੀ ਡਿਊਟੀ ਆਪਾਂ ਐਗਜ਼ੈਂਪਟ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ। ਉਸ ਲਈ ਅਸੀਂ ਕੈਂਪ ਲਾਇਆ, ਜਿੱਥੇ ਅਸੀਂ ਸਾਰੇ ਡਾਕਟਰ ਆਪਦੇ ਬੁਲਾਏ ਹੋਏ ਸਪੈਸ਼ਲਿਸਟ ਅਲੱਗ-ਅਲੱਗ, ਉਹ ਉਹਨਾਂ ਦਾ ਵੈਰੀਫਿਕੇਸ਼ਨ ਕਰ ਰਹੇ ਆ। ਵੈਰੀਫਿਕੇਸ਼ਨ ਤੋਂ ਬਾਅਦ ਉਹਨਾਂ ਦੀ ਰਿਪੋਰਟ ਬਣਾ ਕੇ ਮਾਨਯੋਗ ਸਿਵਲ ਸਰਜਨ ਸਾਹਿਬ ਨੂੰ ਭੇਜ ਦਿੱਤੀ ਜਾਊ ਤੇ ਉੱਥੋਂ ਡੀਸੀ ਸਾਹਿਬ ਨੂੰ ਭੇਜ ਦਿੱਤੀ ਜਾਊਗੀ।
ਇਹ ਇਹ ਜਿੰਨਾ ਮੁਲਾਜ਼ਮਾਂ ਨੇ ਚੋਣਾਂ ਦੇ ਵਿੱਚ ਛੁੱਟੀ ਮੰਗੀ ਸੀ, ਉਹਨਾਂ ਸਾਰਿਆਂ ਦੇ ਮੈਡੀਕਲ ਦੁਬਾਰਾ ਵੈਰੀਫਾਈ ਕਰਨ ਨੂੰ ਕਿਹਾ ਸਰ?
ਹਾਂਜੀ ਹਾਂਜੀ, ਉਹਨਾਂ ਦਾ ਹੀ ਹੈ ਕਿ ਜਿਨ੍ਹਾਂ ਨੇ ਐਗਜ਼ੈਂਪਟ ਕਰਨ ਲਈ ਕਿਹਾ ਕਿ ਸਾਨੂੰ ਡਿਊਟੀ ਤੋਂ ਐਗਜ਼ੈਂਪਟ ਕਰਿਆ, ਜਿਨ੍ਹਾਂ ਦੇ ਕਾਰਨ ਹੈ ਕੋਈ ਬਿਮਾਰੀਆਂ, ਐਗਜ਼ੈਂਪਟ ਕਰਨ ਲਈ ਕਿਹਾ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ।